ਕੇਂਦਰ ਦੀ ਇੱਕ ਰਿਪੋਰਟ ਹੈ, ਰਿਪੋਰਟ ਦੇ ਵਿੱਚ ਅੰਕੜੇ ਨੇ, ਅੰਕੜੇ ਲਗਭਗ ਕਹਿੰਦੇ ਕਿ 17 ਰਾਜਾਂ ਦੇ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਹੈ। ਅੰਕੜੇ ਹੈ ਜੰਗਲਾਤ ਦੀ ਜ਼ਮੀਨ ਬਾਰੇ ਜਿਹਦੇ 'ਤੇ ਨਜਾਇਜ਼ ਕਬਜ਼ੇ ਹੋਏ ਨੇ, ਤੇ ਉਹਦੇ ਵਿੱਚ ਕਿਤੇ ਨਾ ਕਿਤੇ ਫਿਰ ਆਪਣੇ ਪੰਜਾਬ ਦਾ ਨਾਮ ਵੀ ਹੈ। ਇਹ ਤੇ ਫਿਰ ਕਹਿ ਲਓ ਕਿ ਜਦੋਂ ਕੋਈ ਲਿਸਟ ਬਣਦੀ ਹੈ, ਕੁਝ ਅੰਕੜੇ ਸਾਹਮਣੇ ਆਉਂਦੇ ਆ ਤੇ ਵਿੱਚ ਪੰਜਾਬ ਵੀ ਹੁੰਦਾ, ਪਰ ਕਿੰਨਾ ਕੁ ਹੈ ਇਹਦੇ ਵਿੱਚ, ਕਿੰਨਾ ਕੁ ਹਿੱਸਾ ਹੈ?
ਨਹੀਂ ਦੇਖੋ, ਪਹਿਲੀ ਗੱਲ ਤੇ ਇਹ ਕਿ 17 ਨਹੀਂ ਹੈ, ਟੋਟਲ 25 ਨੇ।
ਜੀ।
ਕੇਂਦਰ ਸ਼ਾਸਿਤ ਯੂਟੀ ਮਿਲਾ ਕੇ ਤੇ ਜਿਹੜੇ ਸਟੇਟ ਨੇ, ਰਾਜ ਨੇ ਜਿਹੜੇ, ਉਹ ਮਿਲਾ ਕੇ ਬਣਦੇ ਨੇ ਜੀ 25।
ਹੂੰ ਹੂੰ ਹੂੰ
ਤੇ ਦੂਜੇ ਹਾਲੇ ਅੰਕੜੇ ਇਕੱਠੇ ਹੀ ਕਰ ਰਹੇ ਨੇ, ਉਹਨਾਂ ਨੇ ਦਿੱਤੇ ਨਹੀਂ ਹੈ।
ਹੂੰ ਜੀ।
ਠੀਕ ਹੈ ਨਾ ਜੀ? ਸੋ ਹਾਲੇ ਜਿਹੜੇ ਉਹ ਰਹਿੰਦੇ ਆ, ਉਹਨਾਂ ਦੇ ਵੀ ਅੰਕੜੇ ਜਦ ਆ ਜਾਣਗੇ ਤਾਂ ਫਿਰ ਪਤਾ ਲੱਗੇਗਾ।
17 ਰਾਜਾਂ ਦੇ ਆਏ ਨੇ ਹਜੇ, ਬਾਕੀ ਰਹਿੰਦੇ ਨੇ।
ਨਹੀਂ, ਕੇਂਦਰ ਸ਼ਾਸਿਤ ਵੀ ਗਿਣੋ ਨਾ, ਯੂਟੀ ਵੀ ਗਿਣ ਲਓ, ਤਾਂ ਯੂਟੀ ਪਾ ਕੇ ਇਨਕਲੂਡ ਕਿੰਨੇ ਹੋ ਗਏ?
ਹੂੰ
25।
ਹੂੰ
ਤਾਂ ਉਦਾਂ ਤਾਂ ਜ਼ਿਆਦੇ ਹੈ ਨਾ, 32 ਤਾਂ ਸਟੇਟ ਹੀ ਹੋਣਗੇ ਮੇਰੇ ਖਿਆਲ ਦੇ ਨਾਲ ਇੰਡੀਆ 'ਚ, ਕਿਉਂਕਿ ਸਟੇਟ ਨਵੇਂ ਵੀ ਬਣੇ ਆ।
ਹੂੰ ਹੂੰ ਜੀ ਜੀ। ਹੂੰ
ਤੁਸੀਂ ਗੂਗਲ ਕਰੋ ਥੋੜਾ ਜਿਹਾ, ਤੁਹਾਨੂੰ ਪਤਾ ਲੱਗ ਜਾਏਗਾ ਕਿ ਸਟੇਟ ਕਿੰਨੇ ਆ, ਯੂਟੀ ਕਿੰਨੇ ਆ।
ਜੀ।
ਤਾਂ ਉਹ ਇਹਦੇ ਨਾਲੋਂ ਜ਼ਿਆਦੇ ਨੇ।
ਹੂੰ
ਤਾਂ ਉਹ ਕਿੰਨੇ ਬਾਕੀ ਆ ਐਗਜ਼ੈਕਟ ਮੈਨੂੰ ਹੁਣ ਪਤਾ ਨਹੀਂ ਹੈ, ਤੁਸੀਂ ਪਤਾ ਕਰ ਲਓ ਬਈ, ਇੰਨਾ ਕੁ ਕੰਮ ਤੁਹਾਡਾ।
ਹੂੰ ਜੀ ਜੀ ਜੀ।
ਪਰ ਉਹ ਆਏ 25 ਹੈ, ਮੈਂ ਤੁਹਾਨੂੰ ਉਹ ਮਤਲਬ ਕਿ ਦੱਸਿਆ ਕਿ 17 ਰਾਜ ਹੋਣਗੇ, ਬਾਕੀ ਕੁਝ ਯੂਟੀ ਹੋਣਗੇ, ਤਾਂ ਕੁੱਲ ਮਿਲਾ ਕੇ 25 ਨੇ ਆਪਣਾ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਸੀਗਾ ਉਸ ਨੂੰ ਡਾਟਾ ਸੌਂਪਿਆ।
ਹੂੰ ਹੂੰ ਜੀ। ਹੂੰ
ਉਹਦੇ ਆਧਾਰ ਤੇ ਇੱਕ ਜਿਹੜਾ ਕਹਿ ਲਓ ਕਿ ਬਈ ਅੰਕੜਾ ਕੱਢਿਆ ਹੈ ਇਹਨਾਂ ਨੇ, ਉਹ 28 ਸਟੇਟ ਕਹਿੰਦੇ, 28 ਸਟੇਟ ਐਂਡ 8 ਯੂਟੀ, ਕਿੰਨੇ ਹੋ ਗਏ?
ਹੂੰ
36।
ਜੀ।
ਠੀਕ ਹੈ ਜੀ, ਸੌਰੀ ਮੈਂ 32 ਕਹਿ ਰਿਹਾ ਸੀ, ਤਾਂ ਇਹ ਹੋ ਗਿਆ ਟੋਟਲ 36।
ਹੂੰ ਜੀ।
36 ਹੋ ਗਏ, 8 ਯੂਟੀ ਤੇ 28 ਜਿਹੜੇ, ਤਾਂ 25 ਨੇ ਡਾਟਾ ਕੀਤਾ ਪੇਸ਼।
ਹੂੰ ਸਟੇਟ ਜੀ।
ਤਾਂ ਇਹਦਾ ਮਤਲਬ ਹੈ ਕਿ 11 ਹਲੇ ਰਹਿੰਦੇ ਨੇ ਸਾਹਿਬ, 11 ਬਾਕੀ ਨੇ।
ਬਾਕੀ ਨੇ ਜੀ।
ਤਾਂ ਜਿਹੜਾ ਇਹ ਮਤਲਬ ਕਿ ਡਾਟਾ ਆਇਆ ਉਹਨਾਂ ਦੇ ਕੋਲ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਕੋਲ, ਤਾਂ ਉਹਨਾਂ ਨੇ ਜਿਹੜਾ ਇੱਕ ਮੋਟੇ ਤੌਰ ਤੇ ਅੰਕੜਾ ਦਿੱਤਾ ਕਿ 13,000 ਵਰਗ ਕਿਲੋਮੀਟਰ ਦੇ ਜੰਗਲਾਤ ਏਰੀਏ ਤੇ ਕਬਜ਼ਾ ਹੈ।
ਹੂੰ ਹੂੰ 13,000
ਕਿੰਨਾ? 13,000 ਵਰਗ ਕਿਲੋਮੀਟਰ।
ਜੀ।
ਸ਼ਾਇਦ ਜੇ ਆਪਾਂ ਹੈਕਟੇਅਰ ਚ ਦੇਖੀਏ ਤਾਂ ਕਈ ਲੱਖ ਬਣ ਜਾਏਗਾ, ਸ਼ਾਇਦ ਇੰਨੇ ਕੁ ਲੱਖ ਬਣ ਜਾਏਗਾ।
ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਬਈ ਇੰਨਾ ਹੁਣ ਇੰਡੀਆ ਜਿੱਥੇ ਜੰਗਲ ਦੀ ਘਾਟ ਹੈ, ਤਾਂ ਉਹਦੇ ਵਿੱਚ ਜੋ ਮਤਲਬ ਕਿ ਜੰਗਲਾਤ ਕਬਜ਼ੇ ਹੇਠ ਨੇ, ਇਹ ਨਾ ਇੱਕ ਏਰੀਆ ਹੁੰਦਾ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ ਕਿ ਨੋਟੀਫਾਈਡ ਜੰਗਲਾਤ ਏਰੀਆ ਹੁੰਦਾ ਸਭ।
ਹੂੰ ਜੀ। ਹੂੰ ਹੂੰ
ਤਾਂ ਉਹਦੇ 'ਚ ਕੀ ਹੁੰਦਾ ਕਿ ਉਹ ਜਿਹੜਾ ਫੋਰੈਸਟ ਏਰੀਆ ਹੁੰਦਾ ਨਾ, ਉਹਦੇ 'ਚ ਵੀ ਅਗਾਂਹ ਕੈਟਾਗਰੀਜ਼ ਹੁੰਦੀਆਂ ਨੇ।
ਜੀ।
ਇੱਕ ਹੁੰਦਾ ਪ੍ਰੋਟੈਕਟਡ, ਇੱਕ ਹੁੰਦਾ ਰਿਜ਼ਰਵਡ, ਠੀਕ ਹੈ ਜੀ, ਇੱਕ ਹੁੰਦਾ ਦੋਨਾਂ ਦੀਆਂ, ਮਤਲਬ ਕਿ ਉਹ ਇੱਕ ਹੁੰਦਾ
ਹੂੰ ਹੂੰ ਜੀ।
ਗੈਰ ਸ਼੍ਰੇਣੀਬੱਧ। ਤਿੰਨ ਕੈਟਾਗਰੀਆਂ ਨੇ।
ਹੂੰ
ਅੱਛਾ, ਜਿਹੜਾ ਉਸ ਮਤਲਬ ਕਿ ਕੈਟਾਗਰੀ 'ਚ ਫਾਲ ਇਨ ਕਰਦਾ ਕਿ ਜੰਗਲਾਤ ਏਰੀਏ 'ਚ, ਭਾਵੇਂ ਰੁੱਖ ਉਹਦੇ ਤੇ ਇੱਕ ਵੀ ਨਹੀਂ ਹੈ,
ਜੀ। ਪਰ ਏਰੀਆ ਉਹਦੇ ਵਿੱਚ ਆਉਂਦਾ।
ਉਹ ਏਰੀਆ ਉਹਦੇ 'ਚ ਹੀ ਕਾਊਂਟ ਹੋਏਗਾ। ਇਹ ਮੈਂ ਤੁਹਾਨੂੰ ਥੋੜੀ ਜਿਹੀ ਮਤਲਬ ਕਿ ਕਲੈਰਿਟੀ ਦੇ ਦੇਵਾਂ ਜੀ।
ਜੀ ਜੀ, ਨਹੀਂ, ਇਹ ਸੋਹਣੀ ਜਾਣਕਾਰੀ ਦੀ ਗੱਲ ਹੈ।
ਹਾਂਜੀ, ਕਿਉਂਕਿ ਰਿਜ਼ਰਵ ਤਾਂ ਇਦਾਂ ਹੁੰਦਾ ਨਾ, ਰਿਜ਼ਰਵ ਏਰੀਆ ਕਿ ਉਹਦੇ 'ਚ ਤੁਸੀਂ ਨਾ ਸ਼ਿਕਾਰ ਕਰ ਸਕਦੇ ਹੋ, ਨਾ ਲੱਕੜ ਬਾਲਣ ਵੱਢ ਸਕਦੇ ਹੋ।
ਹੂੰ ਹੂੰ ਜੀ।
ਪ੍ਰੋਟੈਕਟਡ ਹੋ ਗਿਆ ਕਿ ਉਹਦੇ 'ਚ ਸੀਮਤ ਗਤੀਵਿਧੀਆਂ ਹੁੰਦੀਆਂ।
ਹੂੰ
ਤਾਂ ਇੱਕ ਜਿਹੜਾ ਹੁੰਦਾ ਇਹਨਾਂ ਦੋਨਾਂ ਤੋਂ ਛੁੱਟ ਹੁੰਦਾ ਹੈ, ਤਾਂ ਉਹਦੇ 'ਚ ਗਤੀਵਿਧੀਆਂ ਹੁੰਦੀਆਂ ਨੇ, ਮਤਲਬ ਕਿ ਆਹ ਕੁਛ ਹੈ, ਪਰ ਕਬਜ਼ਾ ਕਿਸੇ ਤੇ ਨਹੀਂ ਹੋਣਾ ਚਾਹੀਦਾ।
ਹੂੰ ਜੀ ਜੀ ਜੀ।
ਤਾਂ ਇੱਥੇ ਉਹ ਜਿਹੜੀ ਸੂਚੀ ਦਿੱਤੀ ਗਈ ਆ, ਉਹਦੇ ਵਿੱਚ ਸਰ ਪੰਜਾਬ ਵੀ ਆ।
ਹੂੰ ਹੂੰ
ਹੁਣ ਕਿੰਨਾ ਪੰਜਾਬ ਦਾ ਪਾਰਟਿਕੂਲਰ ਏਰੀਆ ਤਾਂ ਨਹੀਂ ਦੱਸਿਆ ਗਿਆ, ਪਰ ਕਿਉਂਕਿ ਮੈਂ ਸੁਣਿਆ ਬਜ਼ੁਰਗਾਂ ਤੋਂ ਕਿ ਆਪਣੇ ਪੰਜਾਬ ਦੇ ਵਿੱਚ ਨਾ ਚਰਾਂਦਾ ਰਿਜ਼ਰਵ ਹੁੰਦੀਆਂ ਸੀਗੀਆਂ, ਚਰਾਂਦਾ, ਉਹ ਸਾਰੀਆਂ ਕਬਜ਼ੇ ਹੇਠ ਆ ਗਈਆਂ ਤਕਰੀਬਨ।
ਹੂੰ
ਤੇ ਮੈਨੂੰ ਇੱਕ ਖਾਸ ਸੱਜਣ ਨੇ ਅੱਜ ਤੋਂ ਕੁਝ ਸਾਲ ਪਹਿਲਾਂ ਦੱਸਿਆ ਸੀਗਾ, ਹਿੰਦੂ ਭਾਈਚਾਰੇ ਚੋਂ ਸੀਗੇ ਉਹ, ਤਾਂ ਉਹਨਾਂ ਨੇ ਕਿਹਾ ਮਿੰਟੂ, ਮਤਲਬ ਕਿ ਜਦੋਂ ਗਊਸ਼ਾਲਾਵਾਂ ਬਣਾਉਣ ਦਾ ਬਹੁਤ ਆਪਣੇ ਇੱਥੇ ਚੱਲ ਰਿਹਾ ਸੀਗਾ ਅਵਾਰਾ ਪਸ਼ੂਆਂ ਤੋਂ, ਤਾਂ ਉਸ ਵੇਲੇ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਕਬਜ਼ਾ ਧਾਰਕ ਉਹਨਾਂ ਦੇ ਵਿੱਚ ਕੁਝ ਹਿੰਦੂ ਭਾਈਚਾਰੇ ਦੇ ਲੋਕ ਵੀ ਹੈ।
ਜੀ। ਹੂੰ ਹੂੰ ਹੂੰ
ਤਾਂ ਮਤਲਬ ਕਿ ਕਿੱਡੀ ਸੋਹਣੀ ਗੱਲਬਾਤ ਸੀਗੀ ਕਿ ਚਰਾਂਦਾ ਰਿਜ਼ਰਵ ਸੀਗੀਆਂ ਸਾਡੇ, ਵੀ ਆਹ ਸਾਡੇ ਜਿਹੜੇ ਅਵਾਰਾ ਪਸ਼ੂ ਮਤਲਬ ਕਿ ਵਿਚਾਰੇ ਲਿਫਾਫੇ ਖਾਂਦੇ ਫਿਰਦੇ ਆ, ਰੂੜੀ ਖਾਂਦੇ ਫਿਰਦੇ ਆ, ਕਿ ਇਹਨਾਂ ਵਾਸਤੇ ਰਿਜ਼ਰਵ ਸੀ।
ਜੀ। ਹੂੰ
ਉਹ ਕੌਣ ਖਾ ਗਿਆ ਜੀ?
ਜੀ।
ਮਨੁੱਖ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜੰਗਲਾਤ ਦਾ ਮਤਲਬ ਇਹ ਨਹੀਂ ਹੈ ਤੁਸੀਂ ਲੱਭੋ ਕਿ ਯਾਰ ਪੰਜਾਬ 'ਚ ਐਡਾ ਕਿਹੜਾ ਜੰਗਲ ਹੈ ਬਈ ਜਿਹਦੇ ਤੇ ਕਬਜ਼ਾ ਹੋ ਗਿਆ।
ਹੂੰ ਜੀ ਆਪ।
ਸੋ ਇਸ ਕਰਕੇ ਸਪਸ਼ਟਤਾ ਲਾਜ਼ਮੀ ਹੈ ਕਿ ਜਿੰਨਾ ਡਾਟਾ ਗਿਆ ਹੈ, ਜਿੰਨਾ ਵੀ ਡਾਟਾ ਕਹਿ ਲਓ ਕਿ ਜਿਹੜੇ ਸਟੇਟ ਨੇ ਤੇ ਯੂਟੀ ਨੇ, ਉਹਨਾਂ ਚੋਂ 25 ਨੇ ਜੋ ਫੁੱਲਫਿਲ ਕੀਤਾ ਹੈ ਜਾ ਕੇ, ਤਾਂ ਉਹਦੇ ਵਿੱਚ ਇਹ ਸਾਰਾ ਕੁਝ ਨਿਕਲ ਕੇ ਆਇਆ ਕਿ 13,000 ਵਰਗ ਕਿਲੋਮੀਟਰ ਇਹ ਜਿਹੜਾ ਜੰਗਲਾਤ ਦਾ ਏਰੀਆ ਉਹ ਲੋਕਾਂ ਨੇ ਕਬਜ਼ਾ ਲਿਆ।
ਹੂੰ ਜੀ। ਹੂੰ
ਔਰ ਇਹ ਕਬਜ਼ਿਆਂ ਦੀ ਜੇ ਲਿਸਟ ਨਿਕਲ ਆਈ ਤੇ ਇਹਦੇ 'ਚ ਤੁਹਾਨੂੰ ਵੱਡੇ ਵੱਡੇ ਮਹਾਰਥੀ ਨੇਤਾਵਾਂ ਦਾ ਵੀ ਜ਼ਿਕਰ ਨਾ ਆਇਆ ਤਾਂ ਕਹਿ ਦਿਓ ਮੈਨੂੰ।
ਹੂੰ ਜੀ, ਅਕਸਰ ਹੀ ਇੱਦਾਂ ਹੁੰਦਾ ਹੈ ਕਿ ਜਦੋਂ ਕੋਈ ਸਰਕਾਰੀ ਜ਼ਮੀਨਾਂ ਜਾਂ ਇੱਦਾਂ ਦੀਆਂ ਜ਼ਮੀਨਾਂ ਦੱਬੀਆਂ ਜਾਂਦੀਆਂ ਤੇ ਬਹੁਤ ਸਾਰੇ ਲੋਕ, ਬਹੁਤ ਸਾਰੇ ਨਾਮ ਅੱਗੇ ਆ ਜਾਂਦੇ ਆ। ਜਗਤਾਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ, ਤੁਹਾਡਾ ਜੁੜੇ ਰਹਿਣ ਲਈ ਵੀ ਬਹੁਤ ਬਹੁਤ ਸ਼ੁਕਰੀਆ। ਸਾਰੇ ਦੋਸਤਾਂ ਦਾ ਧੰਨਵਾਦ ਜੀ।